ਫਗਵਾੜਾ ਦੇ ਬੱਸ ਸਟੈਂਡ ਵਿਖੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਦੇ ਕੰਡਕਟਰ ਅਤੇ ਡਰਾਈਵਰ ਨੇ ਦੋ ਦਰਜਨ ਦੇ ਕਰੀਬ ਵਿਅਕਤੀਆਂ ਉੱਪਰ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਪੀੜਤ ਕੰਡਕਟਰ ਸੰਦੀਪ ਕੁਮਾਰ ਵਾਸੀ ਸਰਹਾਲੀ ਅਤੇ ਉਸ ਦੇ ਸਾਥੀਆਂ ਨੇ ਦੱਸਿਆ ਕਿ ਉਹ ਸੰਧੂ ਟਰਾਂਸਪੋਰਟ ਦਾ ਕੰਡਕਟਰ ਹੈ ਤੇ ਉਹ ਜਦੋਂ ਨਕੋਦਰ ਤੋਂ ਫਗਵਾੜਾ ਵਿਖੇ ਬੱਸ ਲੈ ਕੇ ਆਏ ਤਾਂ ਦੋ ਦਰਜਨ ਦੇ ਕਰੀਬ ਨੌਜਵਾਨਾਂ ਨੇ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਨ੍ਹਾਂ ਨਾਲ ਹੀ ਕਿਹਾ ਕਿ ਇਸ ਝਗੜੇ ਦੌਰਾਨ ਉਕਤ ਹਮਲਾਵਰ ਉਨ੍ਹਾਂ ਕੋਲੋਂ ਬੈਗ ਵੀ ਖੋਹ ਕੇ ਫਰਾਰ ਹੋ ਗਏ, ਜਿਸ ਵਿੱਚ ਅੱਠ ਤੋਂ ਦਸ ਹਜ਼ਾਰ ਰੁਪਏ ਦੇ ਕਰੀਬ ਦੀ ਨਕਦੀ ਸੀ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਂ ਜੀ ਆਪਣਾ?
ਸ- ਸੰਦੀਪ ਕੁਮਾਰ।
ਹਾਂ, ਕਿੱਥੇ ਦੇ ਰਹਿਣ ਵਾਲੇ?
ਸਰਹਾਲੀ ਪਿੰਡ।
ਸਰਹਾਲੀ ਦੇ। ਤੇ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ?
ਸਰ ਜੀ, ਉਹ ਬੱਸ ਸਟੈਂਡ ਤੇ ਆਪਣੇ ਜੀ ਮੁੰਡੇ ਪੈ ਗਏ ਜੀ, ਪੰਦਰਾਂ ਵੀਹ ਕੁ ਜਾਣੇ ਹੈਗੇ ਜੀ, ਪਤਾ ਨਹੀਂ ਜੀ ਕੌਣ ਸੀਗੇ ਜੀ ਉਹ, ਤੇ ਉਹ ਦਾਤ ਦੂਤ ਜਿਹਾ ਸਿਰ 'ਚ ਮਾਰ ਗਏ ਜੀ, ਉਹ ਕੈਸ਼ ਕੂਸ਼ ਖੋਹ ਕੇ ਲੈ ਗਏ।
ਕਿੰਨੇ ਪੈਸੇ ਖੋਹ ਕੇ ਲੱਗੇ?
ਜੀ ਮੈਂ ਦੇਖਿਆ ਨਹੀਂ ਜੀ, ਬੈਗ ਖਾਲੀ ਹੈ ਜੀ, ਜਿੱਦਾਂ ਸਿਰ 'ਚ ਸੱਟ ਜੀ ਲੱਗੀ ਤੇ ਥੋੜ੍ਹਾ।
ਹੋਇਆ ਕਿੱਥੇ ਇਹ?
ਜੀ ਬੱਸ ਸਟੈਂਡ ਦੇ ਅੰਦਰ ਜੀ ਬੱਸ।
ਸਟੈਂਡ।
ਮੈਂ ਜੀ ਸੰਧੂ ਹਾਈਵੇ 'ਚ ਕੰਡਕਟਰ ਹੈ।
ਕਿਹੜੀ ਬੱਸ ਦਾ?
ਜੀ Sandhu highway company, Sandhu highway company.
ਤੇ ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ?
ਘੱਟੋ ਘੱਟ ਪੰਦਰਾਂ ਵੀਹ ਜਣੇ ਸੀਗੇ ਜੀ।
ਕਾਹਤੇ ਆਏ ਸੀਗੇ?
ਉਹ ਅੱਡੇ 'ਚ ਤਾਂ ਪੈਦਲ ਹੀ ਸੀਗੇ ਜੀ, ਸਾਧਨ ਬਾਹਰ ਖੜੇ ਹੋਣਗੇ ਤਾਂ ਕਹਿ ਨਹੀਂ ਸਕਦੇ, ਉਹ ਪਰ ਅੱਡੇ 'ਚ ਪੈਦਲ ਹੀ ਆਏ ਸੀਗੇ।
ਕਿਸ ਚੀਜ਼ ਨਾਲ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਕੋਲ ਹਥਿਆਰ ਸੀਗੇ ਜੀ, ਕੜੇ ਸੀਗੇ ਜੀ, ਦਾਤ ਸੀਗੇ ਜੀ ਉਹਨਾਂ ਕੋਲ।
ਹਾਂਜੀ।
ਇਹ ਬੱਸ ਅੱਡਾ ਇੰਨਾ ਉੱਥੇ ਰਸ਼ ਰਹਿੰਦਾ ਆ, ਤੇ ਕੀ ਉੱਥੇ ਲੋਕਾਂ ਨੇ ਤੁਹਾਨੂੰ ਛੁਡਾਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ?
ਆਏ ਸੀਗੇ ਜੀ ਮੁੰਡੇ ਸਟਾਫ ਦੇ ਇਕੱਠੇ ਹੋ ਗਏ ਜੀ, ਇੱਕ ਦੋ ਨੂੰ ਫੜਿਆ ਵੀ ਸੀਗਾ ਜੀ, ਉਹ ਵਿੱਚੋਂ ਫਿਰ ਪਤਾ ਨਹੀਂ ਜੀ ਉਹ ਕਿੱਧਰ ਨੂੰ।
ਤੁਹਾਡੇ ਨਾਲ ਹੋਰ ਵਿਅਕਤੀ ਵੀ ਸੀਗਾ ਜੀ?
ਅਸੀਂ ਇੱਧਰ ਨੂੰ। ਹਾਂਜੀ।
ਜਿਹਦੇ ਉੱਪਰ ਤੁਹਾਡੇ ਦੇ ਨਾਲ ਹੋਰ ਵੀ ਸੀ ਕੋਈ ਬੰਦਾ ਜਿਹਨੇ ਜਿਹਦੇ ਉੱਪਰ ਲੱਗੇ ਆ? ਹੋਰ ਵੀ ਕਿਸੇ ਨੂੰ ਕੁੱਟਿਆ ਮਾਰਿਆ ਉਹਨਾਂ ਨੇ?
ਹਾਂਜੀ। ਦੋ ਜਣੇ ਹੋਰ ਹੈ ਜੀ, ਇੱਕ ਉਹ ਮੇਰੇ ਨਾਲ ਨਾਲ ਮੇਰੇ ਜੀ ਨਾਲੇ ਚੱਲਦਾ ਮੁੰਡਾ ਡਰਾਈਵਰ ਹੈ ਜੀ ਪ੍ਰਿਤਪਾਲ।
ਉਹਨਾਂ ਦਾ ਨਾਂ ਕੀ ਹੈ ਜੀ? ਹਾਂਜੀ। ਉਹ ਕਿੱਥੇ ਦਾ ਰਹਿਣ ਵਾਲਾ ਵਾ?
ਉਹ ਆਪਣੇ ਨਕੋਦਰ ਲਾਗੇ ਪਿੰਡ ਹੈ ਜੀ ਉਹਨਾਂ ਦਾ, ਬੱਲ ਆ ਜੀ।
ਹਾਂਜੀ।
ਨਹੀਂ, ਕੁੱਟਮਾਰ ਕਰਨ ਦਾ ਕਾਰਨ ਕੀ ਆ? ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੀ ਕਾਰਨ ਕੀ ਹੈ?
ਨਹੀਂ ਜੀ ਭਾਜੀ, ਮੇਰਾ ਤਾਂ ਉਹਨਾਂ ਨੂੰ ਜਾਣਦਾ ਤੱਕ ਨਹੀਂ ਹੈ ਜੀ ਭਾਜੀ, ਉਹ ਆਏ ਆ ਉਹਨਾਂ ਨੂੰ।
ਤੁਹਾਨੂੰ ਕੀ ਲੱਗਦਾ ਵੀ ਪੈਸੇ ਖੋਹਣ ਕਰਕੇ ਸਾਰੀ ਕੁੱਟਮਾਰ ਕੀਤੀ?
ਮੈਂ ਕਹਿ ਨਹੀਂ ਸਕਦੇ ਜੀ, ਉਹਨੇ ਜਿੱਦਾਂ ਝੋਲੇ ਨੂੰ।
ਕੈਸ਼ ਕਿੰਨਾ ਕੁ ਹੋ ਸਕਦਾ ਜੀ ਘੱਟ ਤੋਂ ਘੱਟ?
ਤਕਰੀਬਨ ਤਕਰੀਬਨ ਜੀ ਦਸ ਅੱਠ ਦਸ ਹਜ਼ਾਰ ਦੇ ਤਕਰੀਬਨ।
ਅੱਠ ਦਸ ਹਜ਼ਾਰ ਰੁਪਏ।
ਕੋਈ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ?
ਹਾਂਜੀ ਜੀ, ਮੁਲਾਜ਼ਮ ਸਾਹਿਬ ਆਏ ਸੀਗੇ ਜੀ ਉਹ।
ਪੁਲਿਸ ਆਈ ਸੀ?
ਹਾਂਜੀ ਜੀ, ਬਿਆਨ ਲਿਖਾ।
ਕੀ ਮੰਗ ਕਰਦੇ ਤੁਸੀਂ, ਜਿੱਦਾਂ ਦਿਨ ਦਿਹਾੜੇ ਹੀ ਬੱਸ ਸਟੈਂਡ ਦੇ ਉੱਤੇ ਹੀ ਇਹ ਵਾਰਦਾਤ ਹੋਈ ਹੈ?
ਜਨਾਬ ਜੀ, ਸਾਡੀ ਤਾਂ ਕੋਈ ਕਿਸੇ ਨਾਲ ਰੰਜਿਸ਼ ਨਹੀਂ, ਸਾਰੀ ਦਿਹਾੜੀ ਇਕੱਲੇ ਰਹੀਦਾ ਜੀ। ਪਤਾ ਨਹੀਂ ਕੀ ਗੱਲ ਜੀ ਕੀ ਨਹੀਂ, ਆ ਕੇ ਉਹ ਕੋਈ ਗੱਲ ਨਹੀਂ ਕੀਤੀ, ਸਿਰਫ ਪੁੱਛਿਆ ਜੀ, ਕਹਿੰਦੇ ਬੱਸ ਦੇ ਕੰਡਕਟਰ ਡਰਾਈਵਰ, ਅਸੀਂ ਕਿਹਾ ਜੀ ਅਸੀਂ ਆ ਜੀ, ਉਹ ਬਸ ਇੰਨੇ ਜੀ।
ਤੁਹਾਡੇ ਤੁਹਾਡੀ ਪਹਿਚਾਣ ਦੇ ਵਿੱਚ ਹੈ ਕੋਈ ਵਿਅਕਤੀ ਕੋਈ?
ਜੀ ਉੱਦਾਂ ਤਾਂ ਮੈਂ ਨਿੱਜੀ ਤੌਰ ਤੇ ਕਿਸੇ ਨੂੰ ਜਾਣਦਾ ਨਹੀਂ, ਉੱਦਾਂ ਮੈਂ ਦੇਖ ਕੇ ਪਛਾਣ ਸਕਦਾ ਜੀ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜ਼ਖਮੀ ਵਿਅਕਤੀ ਦਾ ਮੁੱਢਲਾ ਇਲਾਜ ਕਰਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਆਯੂਸ਼ੀ। ਤੇ ਸਾਡੇ ਪਾਸ ਇਹ ਪੇਸ਼ੈਂਟ ਆਇਆ ਸੀ ਸੰਦੀਪ ਕੁਮਾਰ ਸਨ of Mahinderpal ਦੀ ਮਾਰ ਕੁਟਾਈ ਦਾ ਕੇਸ ਹੈਗਾ। ਬ- ਫਗਵਾੜਾ ਬੱਸ ਸਟੈਂਡ ਦੀ ਮਾਰ ਕੁਟਾਈ ਹੋਈ ਹੈਗੀ, ਤਾਂ ਇਹਦੇ ਸਰ ਤੇ ਦੋ ਸੱਟਾਂ ਲੱਗੀਆਂ ਹੋਈਆਂ ਹੈ ਤੇ ਪਿੱਠ ਤੇ ਵੀ ਅ, ਇੱਕ ਸੱਟ ਹੈਗੀ ਹੈ। ਤਾਂ ਅਸੀਂ ਮਰੀਜ਼ ਨੂੰ ਐਡਮਿਟ ਕਰ ਰਹੇ ਨੇ ਤੇ ਇਹਦੀ ਇਨਵੈਸਟੀਗੇਸ਼ਨਸ ਕਰਾਉਣਗੇ ਤਾਂ ਅੱਗੇ ਇਹਦਾ ਇਲਾਜ ਹੋਏਗਾ ਤੇ ਦੱਸਾਂਗੇ ਕਿ ਸੱਟਾਂ ਹੈ ਉਹ ਗਹਿਰੀਆਂ ਨੇ ਕਿ ਸਿੰਪਲ ਹੈਗੀਆਂ।
ਮੈਡਮ, ਕੰਡੀਸ਼ਨ ਕਿੱਦਾਂ ਤੁਹਾਨੂੰ ਲੱਗ ਰਹੀ?
ਅ, ਇਸ ਵੇਲੇ ਤਾਂ ਠੀਕ ਹੈਗਾ ਮਰੀਜ਼, ਬਾਕੀ ਜਾਂਚ ਕਰਕੇ ਪਤਾ ਲੱਗੇਗਾ ਅੱਗੇ।
ਤੇ ਸਿਰ ਦੇ ਵਿੱਚ ਕਿੰਨੀ ਕੁ ਸੱਟ ਹੈ ਜੀ?
ਪੇਸ਼ੈਂਟ ਇਸ ਵੇਲੇ ਸਟੇਬਲ ਹੈਗਾ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ, ਪੁਲਿਸ ਨੂੰ ਸੂਚਨਾ ਅਸੀਂ ਆਪਣੇ ਵੱਲੋਂ ਦੇ ਦਿੱਤੀ ਹੋਈ ਹੈ।